ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਹੋਰ ਸਾਰੇ ਭੈਣ ਭਰਾ ਠੀਕ ਠਾਕ ਜੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਵਾਂ।
ਸੈਰਸ, ਫਿਰ ਅੱਜ ਦਰਬਾਰ ਸਾਹਿਬ ਗਏ ਸੀ, ਕਿਤਨਾ ਰਿਹਾ ਆਉਣ ਜਾਣ?
ਬੜਾ ਵਧੀਆ। ਸੱਤ ਵਜੇ ਅਸੀਂ ਤਿਆਰ ਹੋ ਗਏ ਸੀ ਤੇ ਸੱਤ ਵਜੇ ਅਸੀਂ ਤੁਰ ਪਏ ਪੂਰੇ।
ਅੱਛਾ। ਠੀਕ ਹੈ, ਠੀਕ ਹੈ।
ਤੇ ਸਾਢੇ ਬਾਰਾਂ ਅਸੀਂ ਵਾਪਸ ਆ ਗਏ ਆ। ਅਸੀਂ ਪਹਿਲਾਂ ਸ਼ਹੀਦਾਂ ਸਾਹਿਬ ਗਏ ਤੇ ਫਿਰ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਰਾਹ 'ਚ ਛਬੀਲਾਂ ਛਬੂਲਾਂ ਪੀਂਦੇ।
ਅੱਛਾ। ਅੱਛਾ ਅੱਛਾ ਅੱਛਾ। ਆਹੋ, ਨਹੀਂ ਵਾਕਿਆ ਇਹ ਤੇ ਗੱਲ ਹੈਗੀ ਆ।
ਬਹੁਤ ਵਧੀਆ ਦਰਸ਼ਨ ਮੇਲੇ ਹੋਏ ਸਾਡੇ, ਬਹੁਤ ਵਧੀਆ ਹੋਏ।
ਹਾਂ, ਸਵੇਰੇ ਸਵੇਰੇ ਇਹ ਆ ਵੀ ਥੋੜ੍ਹੀ ਸੰਗਤ ਘੱਟ ਹੁੰਦੀ ਆ ਤੇ ਦਰਸ਼ਨ ਮੇਲੇ ਜਰਾ ਵਧੀਆ ਹੋ ਜਾਂਦੇ ਆ ਤੇ ਛੇਤੀ ਦਾ।
ਹਾਂ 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 ਹਾਂ। ਆਹੋ, ਇਹ ਗੱਲ ਹੈਗੀ ਆ। ਨਾਲੇ ਗੱਲ ਇੱਕ ਹੈਗਾ ਵੀ ਮੋਟਰਸਾਈਕਲ ਜਿਹੜਾ ਵਾ ਨਾ, ਉਹ ਸ਼ਹਿਰ 'ਚ ਗੱਡੀ ਨੂੰ ਵੱਧ ਕੰਮ ਦਿੰਦਾ ਹਨਾ।
ਹਾਂਜੀ। ਸਹੀ ਗੱਲ, ਸਹੀ ਗੱਲ।
ਹਾਂ ਜੇ ਤੇ
ਇਹ ਆ ਵੀ ਚਲੋ ਅੱਜ ਜਿਸ ਤਰ੍ਹਾਂ
ਗਲੀਆਂ ਥਾਣੀ ਸ਼ੋਰਟਕੱਟ ਆਪਾਂ ਛੇਤੀ
ਹਾਂ
ਮਰਜ਼ੀ, ਜਿੱਥੋਂ ਬੰਦਾ ਮਰਜ਼ੀ ਲੰਘ
ਜਲਦੀ ਆ ਜਾਈਦਾ।
ਤੇ ਮੋਟਰਸਾਈਕਲ ਤੇ ਆਪਾਂ ਗਏ ਸੀਗੇ।
ਜਾਂਦਾ ਵਾ। ਹਾਂਜੀ ਹਾਂਜੀ।
ਮੋਟਰਸਾਈਕਲ ਤੇ ਇਹ ਆ ਵੀ ਉੱਥੇ ਗਲੀਆਂ ਗੁਲੀਆਂ ਝੱਟ ਬੰਦਾ ਫਿਰ ਕੇ ਤੇ ਰਮਾਨ ਨਾਲ ਆਪਣੇ ਟਾਈਮ ਨਾਲ ਘਰ ਆ ਜਾਂਦਾ ਵਾ। ਆਹ ਵੇਖ ਲਓ ਵੀ ਸੱਤ ਵਜੇ ਆਪਾਂ ਗਏ ਹਾਂ ਤੇ ਸਾਢੇ ਬਾਰਾਂ ਆਪਾਂ ਘਰ ਆ ਗਏ ਹਾਂ ਤੇ ਕਿੰਨੇ ਥੋੜ੍ਹੇ ਸਮੇਂ ਦੋ ਅਸੀਂ ਦਰਸ਼ਨ ਕਰਕੇ ਤੇ ਰਮਾਨ ਨਾਲ।
ਹਾਂ। ਹੂੰ। ਉੱਥੇ ਅਸਲ ਨਾ ਜਦੋਂ ਗੱਡੀ ਪਾਰਕਿੰਗ ਲਾ ਦਿੰਦੇ ਉੱਤੇ, ਉੱਥੇ ਲਾਉਣ ਲੱਗਿਆ ਟਾਈਮ ਥੋੜਾ ਲੱਗ ਜਾਂਦਾ, ਮੁੜ ਕੇ ਨਿਕਲਣ ਨਿਕਲਣ ਲੱਗਿਆ ਬਥੇਰਾ ਟਾਈਮ ਲੱਗਦਾ ਹਨਾ।
ਹਾਂਜੀ। ਨਿਕਲਣ ਲੱਗਿਆ ਟਾਈਮ ਲੱਗ ਜਾਣਾ ਗੱਡੀ ਦਾ, ਟ੍ਰੈਫਿਕ ਕਰਕੇ ਥੋੜਾ ਹੋਰ।
ਉਹੋ ਟਾਈਮ ਜਿਹੜਾ ਵਾ ਨਾ, ਉਹ ਮੁੜ ਕੇ ਤਾਂ ਮੋਟਰਸਾਈਕਲ ਸਾਰਾ ਟਾਈਮ ਬਚ ਜਾਂਦਾ ਵਾ।
ਹਾਂਜੀ ਹਾਂਜੀ।
ਹਾਂ।
ਬਚ ਜਾਂਦਾ, ਬਚ ਜਾਂਦਾ।
ਵੱਧ ਜਾਂਦਾ।
ਹੋਰ ਫਿਰ
ਇਹ ਆ ਵੀ ਰਾਹ 'ਚ ਛਬੀਲਾਂ ਵੀ ਬੜੀਆਂ ਹੁੰਦੀਆਂ ਵਾ
ਹਾਂਜੀ।
ਛਬੀਲ ਵਾਕਿਆ ਬਹੁਤ ਲੱਗੀ ਹੋਣੀ ਰਾਜਾ ਹਨਾ।
ਪੀ ਤੇ ਚਾਰ ਪੰਜ ਵਾਰੀ ਪੀ ਲਈ ਆ।
ਤੇ ਚਾਰ ਪੰਜ ਨਹੀਂ ਪੀਤੀ ਮੈਂ ਤੇ ਦੋ ਦੋ ਤਿੰਨ ਤਿੰਨ ਗਲਾਸ ਪੀਤੇ ਜਿੱਥੇ ਖਲੋਤਾ।
ਆਰਾਮ।
ਪਾਣੀ ਯਾਰ ਜਿੰਨਾ ਮਰਜ਼ੀ ਪੀ
ਪਿਆਸ
ਪਾਣੀ ਪਾਣੀ
ਵੀ ਜਾਓ ਹਨਾ।
ਪਿਆਸ ਲੱਗਦੀ ਬੜੀ ਆ ਤੇ ਗਰਮੀ ਵੀ ਬੜੀ ਵੱਜਦੀ ਮੂੰਹ ਤੇ, ਮੈਂ ਆਨਾ ਵੀ ਪੂਰੀ ਗਰਮੀ ਵੀ ਆ।
ਬਹੁਤ ਜ਼ਿਆਦਾ।
ਹੋਰ ਫਿਰ ਸੱਸ
ਤੇ ਮੰਮੀ ਨੂੰ ਕਿਹਾ ਵਾ ਅਸੀਂ ਪਕੌੜੇ ਕੱਢਣ ਨੂੰ
ਪਿਆਜ਼ਾਂ ਵਾਲੇ।
ਪਿਆਜ਼ਾਂ ਵਾਲੇ,
ਠੀਕ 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 ਠੀਕ।
ਪਿਆਜ਼ਾਂ ਵਾਲੇ ਪਿਆਰ ਦੇ ਫੇਵਰੇਟ ਪਿਆਜ਼ਾਂ ਵਾਲੇ।
ਤੇ ਇੱਕੋ ਵਾਰੀ ਕਿਹਾ ਵਾ, ਇੱਕੋ ਵਾਰੀ ਅਜੇ ਆਉਂਦਿਆਂ ਹੀ ਕਿਹਾ ਵਾ ਵੀ ਪਕੌੜੇ ਖਾਣੇ ਆ, ਤੇ ਮੰਮੀ ਚੱਲ ਗਏ ਆ ਰਸੋਈ ਦੇ ਵਿੱਚ ਤੇ ਅਸੀਂ ਕਿਹਾ ਵੀ ਉਹਨਾਂ ਚਿਰ ਬਹਿ ਕੇ ਥੋੜ੍ਹੀ ਜਿਹੀ ਆਪਣੀ ਗੱਲਾਂ ਬਾਤਾਂ ਕਰਕੇ ਫਿਰ ਮੰਮੀ ਵੱਲ ਜਾਂਦੇ ਆ। ਤੇ ਆਓ ਤੁਹਾਨੂੰ
ਨਹੀਂ, ਇਹ ਗੱਲ ਹੈਗੀ ਆ ਵੀ ਜੀਵਨ ਦਾ ਸੁਭਾਅ ਇਹੋ ਜਿਹਾ ਵਾ, ਜਦੋਂ ਵੀ ਮਰਜ਼ੀ ਕਹਿ ਤਾ ਨਾ ਤੇ ਉਦੋਂ ਹੀ ਤੁਰ ਪੈਣਾ ਵਾ।
ਚੀਜ਼ ਹਾਜ਼ਰ ਹੋ ਜਾਂਦੀ ਉਸੇ ਵੇਲੇ
ਹਾਂਜੀ।
ਇਹ ਆ ਵੀ ਇਹ ਆ
ਜਿਹੜੀ ਚੀਜ਼।
ਹਾਂ, ਆਲਸ ਹੈ ਨੀਗਾ, ਗੱਲ ਵਧੀਆ ਵਾ।
ਵੀ ਜਿੱਦਾਂ ਕੋਈ ਬੰਦੇ ਨੂੰ ਚਾਅ ਚੜ੍ਹਦਾ ਨਾ ਵੀ ਹਾਂ ਮੈਂ ਚੀਜ਼ ਬਣਾਉਣੀ ਆ, ਉਹ ਚੀਜ਼ ਵਾ। ਇਹ ਨਹੀਂ ਹੈਗਾ ਵੀ ਮੈਂ ਕੋਈ ਆਲਸ ਕਰ ਲਾਂ, ਨਹੀਂ ਇਹ ਕੱਲ੍ਹ ਕਰ ਲਾਂਗੇ, ਸਵੇਰੇ ਕਰ ਲਾਂਗੇ, ਉਹ ਕੰਮ ਨਹੀਂ ਹੈਗਾ ਇੱਕ ਮਿੰਟ ਵਾਸਤੇ ਵੀ।
ਹਾਂ।
ਜੇ ਕਹਿ ਤਾ ਵੀ ਚਾਹ ਪੀਣੀ ਤੇ ਚਾਹ ਹਾਜ਼ਰ, ਜੇ ਕਹਿ ਤਾ ਵੀ ਨਾਲ ਕੋ ਖਾਣਾ ਵਾ ਤੇ ਉਹ ਚੀਜ਼ ਉਸੇ ਵੇਲੇ ਹਾਜ਼ਰ ਹੋ ਜਾਣੀ ਆ।
ਜਿੰਨੀ ਮਰਜ਼ੀ ਗਰਮੀ ਹੋਵੇ, ਜੋ ਕੁਝ ਵੀ ਹੋਵੇ।
ਇਹ ਨਹੀਂ ਵੀ ਹੈਗਾ ਵੀ ਸਵੇਰੇ ਖਾ ਲਾਂਗੇ, ਕੱਲ੍ਹ ਖਾ।
ਕਿਉਂ ਗੋਪੀ, ਤੈਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ? ਹੈਂ
ਹਾਂ,
ਹਾਂਜੀ ਹਾਂਜੀ। ਨਹੀਂ ਕੋਈ
ਹੈਂ।
ਅੱਧੀ ਜ਼ਬਾਨ ਨਾਲ ਜੇ ਗੱਲ ਕਹੀ ਆ ਵੀ ਪਕੌੜੇ ਮੰਮੀ ਜੀ ਖਾਂਦਾ ਖਾਣ ਨੂੰ, ਤੇ ਮੰਮੀ ਉਸੇ ਵੇਲੇ ਉਹ ਮੇਰੇ ਹਿਸਾਬ ਨਾਲ ਤਿਆਰੀ ਕਰ ਲਈ ਹੋਣੀ ਜਾ ਕੇ ਸਾਰੀ।
ਉਸ ਵੇਲੇ ਹਾਜ਼ਰ ਆ।
ਤੇ ਆਓ ਤੁਹਾਨੂੰ ਵਿਖਾਉਂਦੇ ਆ ਜੀ,
ਚਲੋ ਵੀ ਚੱਲੀਏ।
ਚਲੋ ਬਈ।
ਆਓ ਤੁਹਾਨੂੰ ਵਿਖਾਈਏ ਜੀ।
ਲੈ ਬਈ, ਆ ਤੇ ਮੋਟਾ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਜਾਂਦੇ ਨੂੰ ਤਿਆਰੀ ਹੋ ਗਈ ਹੋਣੀ ਆ, ਤੇ ਉਹ ਵੇਖ ਲਓ ਗੱਲ ਪੂਰੀ, ਤੇਲ ਗਰਮ ਹੋ ਗਿਆ ਵਾ, ਇੱਧਰ ਚਾਹ ਵੀ ਤਾਂ ਵੇਖ ਲਓ ਭਾਵੇਂ ਐ ਪਾਣੀ ਪੂਣੀ ਉਬਲਣਾ ਨਹੀਂ, ਸਮਾਨ ਪਾਉਣਾ ਬਸ। ਤੇ ਗੰਢੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਇਰਸ ਹੁਣੀ ਗਏ ਸੀ ਦਰਬਾਰ ਸਾਹਿਬ,
ਇੱਧਰ ਹੋ ਜਾਓ।
ਹਾਂ।
ਗੋਪੀ ਤੇ ਸਾਇਰਸ, ਤੇ ਇਹ ਟਾਈਮ ਨਾਲ ਹੀ ਚਲ ਗਏ ਸੀ ਸਵੇਰੇ ਤੇ ਸਾਢੇ ਬਾਰਾਂ ਵਜੇ ਘਰ ਆ ਗਏ। ਤੇ ਪਾਣੀ ਪੂਣੀ ਪੀ ਕੇ ਥੋੜਾ ਤੇ ਮੁੜ ਕੇ ਕਹਿੰਦੇ ਕਿ ਮੰਮਾ ਅੱਜ ਕੁਛ ਕਰਾਰਾ ਜਿਹਾ ਖਾਣ ਨੂੰ ਦਿਲ ਕਰਨ ਡਿਆ। ਫੇਰ ਮੈਂ ਸੋਚਿਆ, ਮੈਂ ਕਿਹਾ ਪਿਆਜ਼ਾਂ ਵਾਲੇ ਪਕੌੜੇ ਬਣਾਉਣ ਨੂੰ ਟਾਈਮ ਹੋ ਗਿਆ ਵਾ ਤੇ ਅੱਜ ਉਹੀ ਤੁਹਾਨੂੰ ਬਣਾ ਕੇ ਖਵਾਲਣੀ ਆ।
ਹੂੰ
ਤੇ ਬਸ ਮੈਂ ਆਣ ਕੇ ਤਿਆਰੀ ਕਰਨੀ ਸ਼ੁਰੂ ਕਰਤੀ ਆ।
ਹਾਂ,
ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸੂਗੀ ਅੱਜ ਸਾਰਿਆਂ ਨੂੰ ਵੀ ਪਿਆਜ਼ਾਂ ਵਾਲੇ ਪਕੌੜੇ ਜਿਹੜੇ ਕਿੱਦਾਂ ਬਣਨੇ ਆ।
ਇੱਕ ਗੱਲ ਆ, ਕਿਤੇ ਬਣਾ ਕੇ ਖਾਓਗੇ ਨਾ ਤੇ ਜੀਵਨ ਨੂੰ ਯਾਦ ਹੀ ਕਰੋਗੇ।
ਤੇ ਹਾਂ, ਤੇ ਤੁਸੀਂ ਜਿਹੜੇ ਪਿਆਜ਼ ਆ ਇਦਾਂ ਕੱਟਣੇ ਬਰੀਕ ਬਰੀਕ, ਬਿਲਕੁਲ ਬਰੀਕ ਬਰੀਕ,
ਹਾਂ,
ਇਹ ਨਹੀਂ ਵੀ ਮੋਟੇ ਮੋਟੇ, ਲੰਮੇ ਤੇ
ਲੰਮੇ ਲੰਮੇ
ਲੰਮੇ
ਬਰੀਕ ਹੋਣ, ਫਿਰ ਬਹੁਤ ਵਧੀਆ ਬਣਦੀਆਂ ਜੀ।
ਲੰਮੇ ਤੇ ਬਰੀਕ, ਬਿਲਕੁਲ ਬਰੀਕ ਬਰੀਕ ਕੱਟਣੇ ਆ।
ਤੇ ਵਿੱਚ ਥੋੜੇ ਥੋੜੇ ਆਲੂ ਕੱਟ ਲਿਓ ਨਾਲ ਤੇ ਥੋੜੀ ਮਿਰਚ।
ਹਾਂ, ਤੇ ਜਿਹੜੇ ਆਲੂ ਆ ਨਾ ਉਹ ਵੀ ਗੰਢੇ ਦੀ ਸ਼ੇਪ 'ਚ ਹੀ ਕੱਟਣੇ ਆ।
ਹਾਂ, ਬਿਲਕੁਲ ਬਰੀਕ।
ਹਾਂ, ਦੋ ਪਿਆਜ਼ ਜਿਹੜੇ ਜ਼ਿਆਦਾ ਲੈਣੇ ਆ ਤੇ ਜਿਹੜੇ ਆਲੂ ਆ ਉਹ ਮਤਲਬ ਜਿੱਦਾਂ ਚਾਰ ਪਿਆਜ਼ ਵਾ ਤੇ ਦੋ ਵਿੱਚ ਆਲੂ ਲੈ ਲਓ, ਤੇ ਉਹ ਵੀ ਮਤਲਬ ਗੰਢੇ ਦੀ ਸ਼ੇਪ ਵਿੱਚ ਹੀ ਕੱਟਣੇ ਆ ਤੁਸੀਂ।
ਹੂੰ।
ਹਾਂਜੀ, ਆ ਵੇਖੋ ਮੈਂ ਤੁਹਾਨੂੰ ਦੱਸਣੀ ਆ ਉਹ ਵੀ ਕੱਟ ਕੇ। ਪਿਆਜ਼ ਸਾਡੇ ਕੱਟੇ ਚੱਲੇ ਆ। ਤੇ ਹੁਣ ਟਾਈਮ ਕੀ ਹੋ ਗਿਆ ਹੋਣਾ ਭਲਾ?
ਟਾਈਮ ਸਵਾ ਇੱਕ।
ਸਵਾ ਇੱਕ ਹੋ ਗਏ।
ਹੂੰ ਜੀਵਨ ਬਾਤ ਤੇ ਗਰਮੀ ਬੜੀ ਹੈ ਤੇ ਤੂੰ ਪਕੌੜੇ ਕੱਢਣ ਆ ਗਈ ਹੈ।
ਸਵਾ ਇੱਕ ਹੋ ਗਿਆ ਵਾ। ਫਿਰ ਕੀ ਹੋ ਗਿਆ, ਮੈਨੂੰ ਆਪਣੇ ਬੱਚਿਆਂ ਦੀ ਖੁਸ਼ੀ ਤੋਂ ਵੱਧ ਕੇ ਹੋਰ ਕੁਛ ਨਹੀਂ ਆ, ਹਨਾ।
ਆਹ ਵੀ ਗੱਲ ਤੁਹਾਡੀ ਸਹੀ ਹੋ ਗਈ। ਹਾਂ ਜੀ, ਹਾਂਜੀ
ਜਦੋਂ ਬੱਚਿਆਂ ਦਾ ਦਿਲ ਕਰੇ ਕਿ ਚੀਜ਼ ਖਾਣ ਨੂੰ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ, ਹਨਾ।
ਹਾਂਜੀ। ਹੂੰ
ਤੇ ਅੱਛਾ, ਇਹਦਾ ਆਲੂ ਜਿਹੜਾ ਵਾ ਨਾ ਉਹਦੇ ਵੀ ਲੰਬਾਈ ਵਿੱਚ ਪੀਸ ਕਰਨੇ ਆ।
ਉਹਦੇ ਚਾਰ ਪੀਸ ਕਰ ਲੈਣੇ ਇਦਾਂ, ਤੇ ਮੁੜ ਕੇ ਉਹਨੂੰ ਇਦਾਂ ਕੱਟਣਾ
ਹਾਂ, ਤੇ ਇਦਾਂ ਬਰੀਕ ਬਰੀਕ ਜਿੱਦਾਂ ਪਿਆਜ਼ ਕੱਟੀ ਤੇ ਨਾ ਬਰੀਕ ਬਰੀਕ।
ਜਿੱਦਾਂ ਸਾਰ ਨਹੀਂ, ਜਿੱਦਾਂ ਫਰਾਈਜ਼ ਨਹੀਂ ਬਣਾਈ ਦੀਆਂ
ਆਹ ਵੇਖੋ, ਹਾਂ, ਇਹ ਵੀ
ਹਾਂ,
ਉਸ ਤਰ੍ਹਾਂ।
ਬਰੀਕ ਬਰੀਕ ਪਿਆਜ਼ ਵਾਂਗੂ ਕੱਟਣੇ ਆ।
ਇਹਨੂੰ ਕਿੰਨਾ ਟਾਈਮ ਲੱਗੂ?
ਬਸ ਬਸ ਕਰ ਲਈ ਤਿਆਰੀ ਮੈਂ।
ਠੀਕ ਹੈ, ਠੀਕ ਹੈ।
ਹਾਂ, ਛੇਤੀ ਬਸ ਵਿਖਾਉਂਦੇ ਆ। ਲਓ ਜੀ, ਸਾਡਾ ਪਿਆਜ਼ ਤੇ ਆਲੂ ਜਿਹੜੇ ਉਹ ਮੈਂ ਕੱਟ ਲਏ ਪਤਲੇ ਪਤਲੇ, ਤੇ ਐਦਾਂ ਇਹਨਾਂ ਨੂੰ ਕੱਟ ਲੈਣਾ ਪਹਿਲਾਂ ਬਰੀਕ ਬਰੀਕ ਪਤਲੇ ਪਤਲੇ। ਵਿੱਚ ਮੈਂ ਮਿਰਚ ਵੀ ਹਰੀ ਗ੍ਰਾਈਂਡ ਕਰ ਲਈ ਆ। ਹੁਣ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਆਪਣੇ ਹੱਥ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਤੇ ਫੇਰ ਇਹਨਾਂ ਨੂੰ ਚੰਗੀ ਤਰ੍ਹਾਂ ਮਸਲਣਾ ਵਾ ਕੱਲਿਆਂ ਨੂੰ ਪਹਿਲਾਂ ਇਦਾਂ ਕਰਕੇ।
ਹੂੰ ਹੂੰ ਇੱਕ ਵਾਰੀ ਜਿਹੜਾ ਮਤਲਬ ਪਿਆਜ਼ ਜੁੜੇ ਜੜੇ ਆ ਨਾ, ਉਹ ਪੂਰੇ ਇੱਕ ਵਾਰੀ ਸਿੰਗਲ ਹੋ ਜਾਣ, ਕੋਈ ਜੁੜਿਆ ਨਾ ਰਹਿ ਜੇ।
ਐ ਮਤਲਬ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ।
ਸਿੰਗਲ ਹੋਏ ਨਾਲੇ ਇਹ ਚੀਜ਼ ਜਿਹੜੀ ਹੈ ਨਾ ਇਹ ਬੜੀ ਜ਼ਰੂਰੀ ਹੁੰਦੀ, ਜਿਹੜੇ ਪਿਆਜ਼ਾਂ ਵਾਲੇ ਪਕੌੜੇ ਤੋਂ ਬਣਾਉਣੇ ਆ ਨਾ ਆਪਾਂ, ਇਹ ਚੀਜ਼ ਬਹੁਤ ਜ਼ਰੂਰੀ ਹੈ ਘੁੱਟ ਕੇ।
ਹਾਂਜੀ ਹਾਂਜੀ।
ਤੇ ਜੇ ਇਹ ਹੱਥਾਂ ਤੋਂ ਬਿਨਾਂ ਕੰਮ ਨੀ ਗਾ ਹੁੰਦਾ। ਹਾਂ, ਤੇ ਆਪਣੇ ਹੱਥ ਚੰਗੀ ਤਰ੍ਹਾਂ ਸਾਫ਼ ਕਰੋ ਤੇ ਫੇਰ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਲੈਣਾ ਵਾ।
ਨਾਲੇ ਇੱਕ ਗੱਲ ਹੋਰ ਜੇ, ਸਾਡਾ ਜਿਹੜਾ ਪਹਿਲਾ ਚਾਰ ਸੀ ਨਾ, ਉਹ ਤੇ ਲਿਆ ਹੀ ਖਾ, ਤੇ ਆਹ ਵੇਖ ਲਓ ਫੇਰ ਥਾਲੀ ਕਰਕੇ ਬੈਠੇ ਆ। ਤੇ ਫੇਰ ਹੁਣ ਸ਼ਾਮਾਂ ਪਾ ਲਾਂਗੇ।
ਚੱਲ ਕੋਈ ਗੱਲ, ਮੇਰੀ ਗੱਲ ਸੁਣ ਲਾ ਸੈਰ, ਤੂੰ ਫਿਕਰ ਨਾ ਕਰੀ ਚਾਰ ਦਾ, ਜਿੰਨਾ ਚਿਰ ਹੈਗੇ ਨਾ ਅੰਬਾਂ ਦੇ ਉੱਤੇ ਅੰਬ, ਤੂੰ ਚਿੰਤਾ ਨਹੀਂ ਕਰਨੀ ਚਾਰ ਦੀ।
ਹਾਂ।
ਅੰਬਾਂ ਵਾਲੀ ਗੱਲ ਤੁਹਾਨੂੰ ਦੱਸਾਂ ਮੈਂ ਵੀ ਸਾਡੇ ਕੋਲ ਬਾਹਰ ਵੀ ਇੱਕ ਬੂਟਾ ਹੈਗਾ ਅੰਬਾਂ ਦਾ, ਤੇ ਉਹ ਛੋਟਾ ਜਿਹਾ ਹੀ ਆ ਪਰ ਬਹੁਤ ਸੋਹਣੇ ਅੰਬ ਲੱਗਦੇ ਉਹਨੂੰ।
ਹੂੰ।
ਤੇ ਉਹ ਬਾਹਰ ਹੋਣ ਕਰਕੇ ਨਾ ਉਹ ਥੋੜੇ ਰਹਿ ਗਏ, ਮੈਨੂੰ ਲੱਗਦਾ ਵੀ ਕੋਈ ਲੈ ਗਿਆ ਤੋੜ ਕੇ ਉੱਥੋਂ। ਤੇ ਜਿੰਨੇ ਕ ਬਚੇ ਸੀ ਉਹਨੇ ਕ ਮੈਂ ਤੋੜ ਲਿਆਈ ਆ ਵੀ ਚੱਲ ਚਾਰ ਪਾ ਲੈਨੇ ਆ।
ਹੂੰ
ਹਾਂ,
ਤੇ ਹਾਂਜੀ, ਬਾਹਰ ਬਾਹਰ ਲੱਗਾ ਵਾ, ਘਰ ਦੇ ਬਾਹਰ ਬਾਹਰ ਆ।
ਚਾਰ ਦੀਵਾਰੀ ਤੋਂ ਬਾਹਰ ਬਾਹਰ ਲਾਇਆ ਵਾ ਨਾ,
ਘਰ ਦੇ ਨਾਲ ਨਾਲ ਲਾਏ ਬੂਟੇ, ਤੇ ਉਹ ਹੁਣ ਤੁਹਾਨੂੰ ਪਤਾ ਕਿਸੇ ਦੀ ਨਜ਼ਰ ਪੈ ਜਾਏ ਤੇ ਫਿਰ ਉਹ।
ਹਾਂਜੀ, ਤੇ ਉਹ ਕਿਸੇ ਦੀ ਨਜ਼ਰ ਪੈ ਗਈ ਉਹਨਾਂ ਦੇ ਉੱਤੇ ਤੇ ਉਹ ਕੋਈ ਲੈ ਗਿਆ ਤੋੜ ਕੇ ਬਾਹਰੋਂ ਬਾਹਰ ਹੀ।
ਹਾਂ।
ਤੁਹਾਨੂੰ ਕਹਿੰਦਾ ਮੈਂ ਵੀ ਖਾ ਲਾਂਗੇ। ਬੂਟੇ ਤੇ ਨਿੱਕੇ ਨਿੱਕੇ ਪਰ ਹੈਗੇ ਕਾਮਯਾਬ ਆ ਸਾਰੇ।
ਹਾਂਜੀ ਹਾਂਜੀ। ਤੇ ਜਿਹੜੇ ਪਿਆਜ਼ ਆ ਜੇ ਚੰਗੀ ਤਰ੍ਹਾਂ ਮਸਲਣ ਤੋਂ ਬਾਅਦ ਹੋ ਗਏ ਜੇ ਇਦਾਂ ਦੇ, ਠੀਕ ਆ। ਤੇ ਹੁਣ ਆਪਾਂ ਇੱਥੇ ਪਾਵਾਂਗੇ ਮੇਥੀ।
ਕਿਉਂਕਿ ਅੱਜ ਕੱਲ ਮੇਥੀ ਮੂਥੀ ਸਾਰਾ ਕੁਝ ਨਹੀਂ ਹੁੰਦਾ, ਗਰਮੀ ਬੜੀ ਪੈਣ ਡਈ ਹੈ, ਤੇ ਮੇਥੀ ਥੋੜੀ ਜਿਹੀ ਜ਼ਿਆਦਾ ਲੈਣੀ ਆ। ਠੀਕ ਆ ਜੀ।
ਮੇਥੀ ਦਾ ਸਵਾਦ ਆਉਣਾ ਜ਼ਿਆਦਾ।
ਤੇ ਹਾਂਜੀ,
ਬਿਲਕੁਲ।
ਤੇ ਬਾਕੀ ਆ ਜਿਹੜੀ ਜਿੰਜਰ ਗਾਰਲਿਕ ਪੇਸਟ, ਇਹ ਵੀ ਅਸੀਂ ਮੁੱਲ ਹੀ ਲੈ ਆਉਂਦੇ ਹੁਣ, ਸਾਰਿਆਂ ਨਾਲੋਂ ਚੰਗੀ ਆ ਜੀ ਮੈਂ ਤਾਂ ਕਹਿੰਦਾ।
ਮੇਥੀ। ਹਾਂ
ਰਮਾਨ ਨਾਲ ਜਿੰਨੀ ਕੁ ਲੋੜ ਆ ਪਾਓ ਤੇ ਵਿਹਲੇ ਰਹੋ, ਐਵੇਂ ਆਪਣਾ ਕੀ ਕਹਿੰਦੇ ਆ, ਸਮਾਂ ਬਰਬਾਦ ਕਰਨ ਨੂੰ ਚੰਗਾ ਵਾ ਵੀ ਚਮਚਾ ਕੁ ਪਾਓ ਤੇ ਕੰਮ ਚਲਾਓ ਆਪਣਾ।
ਹਾਂਜੀ ਹਾਂਜੀ ਹਾਂਜੀ।
ਕੋਈ ਉਹ ਦੱਸਾਂ ਕੀ ਗੱਲ ਵਾ, ਉਹ ਵੀ ਖੇਚਲ ਬੜੀ ਆ ਲਸਣ ਲਸਣ ਲਾਉਣ ਦੀ, ਹੋਰ ਕਿਉਂ ਆ।
ਹੂੰ ਨਾਲੇ ਉਹਦਾ ਜਿਹਦਾ ਸਵਾਦ ਨਾ
ਤੇ ਇਹਦੇ ਵਿੱਚ
ਨਾਲੇ ਨਾ ਦੱਸਾਂ ਗੱਲ ਕੀ ਆ, ਨਹੀਂ ਗਲਤ ਕੌੜਾ ਵੀ ਹੋ ਜਾਂਦਾ, ਤੇ ਨਾਲੇ ਇਹ ਆ ਵੀ ਉਹਨੂੰ ਨਾ ਭਾਵੇਂ ਥੋੜਾ ਹੀ ਥਾਂ ਹੋਵੇ ਨਾ, ਉਹਦਾ ਥੋੜੀ ਬੜੀ ਕੇਅਰ ਵੱਧ ਕਰਨੀ ਪੈਂਦੀ ਆ, ਉਹਦੇ ਪੱਠੇ ਪੁੱਠੇ ਪਾਉਣੇ ਪੈਂਦੇ ਆ, ਪਰਾਲੀ ਪਰੂਲੀ, ਗੋਡੀ ਗਾਡੀ ਵਗੈਰਾ ਸਭ ਕੁਝ ਕਰਨਾ ਪੈਂਦਾ।
ਕਿਸੇ ਦੇ ਮੂੰਹ ਚ ਆ ਜਾਂਦੇ, ਉਹ ਬੜਾ ਗਲਤ ਹੋ ਜਾਂਦਾ ਕੰਮ, ਕੌੜਾ ਜਿਹਾ ਹੋ ਜਾਂਦਾ ਉਹ। ਹਾਂ, ਸਹੀ ਗੱਲ ਆ।
ਇਹ ਆ ਵੀ ਹੁਣ ਇੰਨਾ ਸਾਡੇ ਕੋਲ ਟਾਈਮ ਨਹੀਂ ਹੁੰਦਾ।
ਅੱਛਾ, ਤੇ ਮੈਂ ਪਾਤਾ ਇਹਦੇ ਵਿੱਚ ਨਮਕ, ਹੁਣ ਮੈਂ ਪਾਇਆ ਜੀਰਾ ਤੇ ਥੋੜੀ ਜਿਹੀ ਹਲਦੀ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਹਲਦੀ ਜ਼ਰੂਰ ਪਾਇਆ ਕਰੋ, ਉਹਦਾ ਕਲਰ ਚੇਂਜ ਹੋ ਜਾਂਦਾ ਪਕੌੜਿਆਂ ਦਾ। ਤੇ ਵਿੱਚ ਪਾ ਲਓ ਥੋੜੀ ਕੁੱਟੀ ਮਿਰਚ, ਤੇ ਆ ਮੈਂ ਨਾ ਕੁੱਟ ਕੇ ਰੱਖਿਆ ਵਾ ਥੋੜਾ ਜਿਹਾ ਧਨੀਆ ਤੇ ਕਾਲੀ ਮਿਰਚ। ਇਹਨੂੰ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਕੁੱਟ ਲੈਨੇ ਆ।
ਲੈ ਮੈਂ ਕਰਾਂ ਸੈੱਟ ਮਾੜਾ ਜਿਹਾ ਨੂੰ।
ਨਹੀਂ ਕਰਤਾ, ਹੋ ਗਿਆ।
ਹੋ ਗਿਆ।
ਹਾਂ, ਇਹ ਪਾ ਲਈ ਵਿੱਚ, ਤੇ ਹੁਣ ਆਪਾਂ ਥੋੜਾ ਜਿਹਾ ਪੇਸਟ ਪਾ ਲੈਣਾ।
ਹੂੰ
ਜੀਵਨ ਹੈ।
ਹਾਂਜੀ,
ਅਸੀਂ ਵੀਡੀਓ ਵੀਡੀਓ ਦੇ ਕੰਮ ਛੱਡ ਕੇ ਹਲਵਾਈਆਂ ਤੋਂ ਨਾ ਖੋਲੀ ਹੈ।
ਖੋਲ ਲਓ, ਕੰਮ ਵੀ ਕੋਈ ਮਾੜਾ ਹੁੰਦਾ?
ਮੇਰਾ ਇਰਾਦਾ ਅੱਡੇ ਤੇ ਰੈਸਟੋਰੈਂਟ ਖੋਲ ਲਈਏ।
ਸਾਰੇ ਸਾਰੇ ਕੰਮ ਵਧੀਆ, ਮਿਹਨਤ ਕਰਨ ਵਿੱਚ ਕੋਈ ਸ਼ਰਮ ਨਹੀਂ ਆ, ਹਨਾ?
ਵਾਕਿਆ ਸਹੀ ਗੱਲ, ਵਾਕਿਆ ਸਹੀ ਗੱਲ।
ਸਾਰੇ ਕੰਮ ਵਧੀਆ ਵਾ ਤੇ
ਨਾਲੇ ਨਾਲੇ ਜਿਹੜਾ ਇਹ ਕੰਮ ਤੋਂ
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਛੋਟਾ ਵੱਡਾ ਨਹੀਂ ਹੁੰਦਾ ਕੰਮ ਕੋਈ।
ਸੰਗ ਗਿਆ, ਹਾਂ, ਛੋਟਾ ਵੱਡਾ ਹੁੰਦਾ।
ਆਪਣੀ ਮਿਹਨਤ ਕਰੋ ਜਿੱਦਾਂ ਵੀ ਆ, ਹਨਾ?
ਚਲੋ
ਤੇ ਵੇਸਣ ਫੜਾਓ ਮੈਨੂੰ,
ਖੋਲ ਜੀ।
ਫਿਰ ਸਾਹਿਬ ਬੜਾ ਤੁਹਾਡੇ ਪਿਆ
ਆ ਨਾ ਹਲੋ।
ਲਿਆਓ। ਤੇ ਹੁਣ ਅਸੀਂ ਪਾ ਲੈਣਾ ਵਿੱਚ ਵੇਸਣ।
ਇਹ ਵੀ ਮਤਲਬ ਬਹੁਤਾ ਜ਼ਿਆਦਾ ਨਹੀਂ ਪਾਉਣਾ।
ਉਹ ਸਿਰਫ ਦਾ
ਕੋਈ ਕੋਈ
ਇਹਨਾਂ ਨੂੰ ਹੁਣ ਹੱਥਾਂ ਦੇ ਨਾਲ ਹੀ ਚੰਗੀ ਤਰ੍ਹਾਂ ਮਲਟ ਕਰਨਾ ਫੇਰ।
ਬਣਦੇ ਵੀ ਤਾਂ ਹੀ ਜਿੰਨੇ ਵਾਧੇ ਹੋ ਜਾਣਗੇ ਨਾ, ਉਨੇ ਹੀ ਟੇਸਟ ਵੱਧ ਇਹਦਾ ਆਊਗਾ।
ਆ ਦੁੱਧ ਪਤਾ ਚਾਹ ਚ ਮਿੱਠਾ
ਹਾਂਜੀ, ਪਾ ਦਿਓ।
ਰਹਿਣ ਦੋ, ਨਹੀਂ ਰਹਿਣ ਦੋ, ਨਹੀਂ ਮਿੱਠਾ ਮੁੱਠਾ ਪਾਤਾ ਵਾ।
ਮੁੱਠਾ ਪਾਤਾ? ਨਹੀਂ, ਜ਼ਿਆਦਾ ਰਾਜੀ ਜੂ ਜ਼ਿਆਦਾ ਤਾਂ ਵਧੀਆ ਬਣ ਜੂ।
ਫਰਿੱਜ ਲੈ
ਨਹੀਂ ਨਹੀਂ ਕੋਈ ਗੱਲ ਨਹੀਂ, ਬਾਅਦ ਚ ਪਾਉਂਦੇ ਆ ਦੁੱਧ। ਲੱਗ ਲਿਆ ਕੇ ਰੱਖ ਲਓ ਨਾ।
ਕਾਹਦੀ ਬਣਾ ਗੱਡੀ ਚ
ਜੀਵਨ ਗੰਢੇ ਗੜਵੀ ਚ ਕਿ ਪਤੀਲੇ ਚ?
ਪਤੀਲੀ ਚ
ਵੇਸਣ ਇੰਨਾ ਹੀ ਬੜਾ ਕਿ ਹੋਰ ਪਾਉਣਾ ਪਊ?
ਵੇਸਣ ਵੇਖ ਲੈਨੇ ਆ। ਵੈਸੇ ਪਿਆਜ਼ਾਂ ਦਾ ਮਤਲਬ ਤੇ ਇਹ ਹੁੰਦਾ ਪਕੌੜਿਆਂ ਦਾ ਕਿ ਥੋੜਾ ਵੇਸਣ ਘੱਟ ਹੀ ਰੱਖਿਆ ਜਾਵੇ,
ਹੂੰ।
ਚਲੋ
ਬੜਾ।
ਤੇ ਜ਼ਿਆਦਾ ਵੇਸਣ ਜਿਹਾ ਜਿਹੜਾ ਉਹ ਵੀ ਨਹੀਂ ਚੰਗਾ ਲੱਗਦਾ ਵਿੱਚ।
ਬਸ ਵਾਧੂ ਉਹ ਫਿਰ ਹੋਰ ਤਰ੍ਹਾਂ ਹੋ ਜਾਂਦੇ ਆ, ਭਰੇ ਭਰੇ ਜਿਹੇ।
ਹਾਂਜੀ, ਬਸ ਇਹਦਾ ਇਹ ਆ ਵੀ ਇਹਨਾਂ ਨੂੰ ਨਾ ਮਤਲਬ ਇਦਾਂ ਮਸਲਣਾ ਚੰਗੀ ਤਰ੍ਹਾਂ। ਜਿੰਨੇ ਹੀ ਜ਼ਿਆਦਾ ਇਹਨੂੰ ਮਲਟ ਕਰਾਂਗੇ ਨਾ, ਜਿੰਨਾ ਜ਼ਿਆਦਾ, ਓਨੇ ਜ਼ਿਆਦਾ ਸਵਾਦ ਬਣਨਗੇ ਤੁਹਾਡੇ ਪਕੌੜੇ।
ਐ ਇੱਕ ਦੀ ਫੜ ਕੇ ਕਚੁੰਬਰ ਕੱਢਦੇ ਐ ਨਜ਼ਾਰੇ ਨਾਲ,
ਹਾਂ, ਇਹਦੇ ਚੰਗੀ ਤਰ੍ਹਾਂ ਕਚੁੰਬਰ ਕੱਢੋ ਪਿਆਜ਼ਾਂ ਪਿਊਜ਼ਾਂ ਦਾ।
ਕਿਉਂਕਿ ਫੇਰ ਹੀ ਸਵਾਦ ਆਉਣਾ ਜੇ, ਉਸ ਤਰ੍ਹਾਂ ਨਹੀਂ ਜੇ ਗੱਲ ਬਣਦੀ।
ਹਾਂ ਸਾਇਰਸ, ਥੋੜਾ ਜਿਹਾ ਪੁੱਤ,
ਖੰਡ ਪਾਈ ਉਹਦੇ ਵਿੱਚ?
ਪਾਤਾ ਪਾਤਾ ਸਭ ਕੁਛ।
ਥੋੜਾ ਜਿਹਾ ਵੇਸਣ ਦਿਓ ਮੈਨੂੰ।
ਹੋਰ ਇੱਕ ਮਿੰਟ।
ਹਾਂ, ਥੋੜਾ ਜਿਹਾ ਦਿਓ।
ਹੁਣ ਨਾ ਤੁਹਾਨੂੰ ਬਣਾ ਕੇ ਨਾ ਖਾ ਕੇ ਦੱਸਦੇ ਆ।
ਖਲੋ।
ਸਟਾਰਟ।
ਤੇ ਏਦਾਂ ਆਪਾਂ ਦੇਤੀ ਪਕੌੜਿਆਂ ਦੀ ਸ਼ੇਪ ਥੋੜੇ ਜਿਹੇ ਵੱਡੇ।
ਮਤਲਬ ਕਿ ਜਿਹੜਾ ਵੇਸਣ ਬਹੁਤਾ ਸੰਘਣਾ ਨਾ ਹੋਵੇ।
ਹਾਂ, ਜ਼ਿਆਦਾ ਵੇਸਣ ਨਹੀਂ ਪਾਉਣਾ ਇਹਦੇ ਵਿੱਚ। ਤੇ ਚਾਹ ਵੀ ਸਾਡੀ ਹੋ ਗਈ ਜੀ ਰੈਡੀ, ਤੇ ਪਕੌੜੇ ਵੀ ਬਸ ਬਣ ਕੇ ਤਿਆਰ ਹੋ ਚੱਲੇ ਆ। ਤੇ ਬੱਚਿਆਂ ਨੂੰ ਪਕੌੜੇ ਜਿਹੜੇ ਉਹ ਬਹੁਤ ਪਸੰਦ ਆ।
ਹੁਣ ਨਾ ਬਣਾ ਕੇ ਲਿਆਓ ਹੁੰਦਾ ਦਵਾ ਦਵਾ, ਗਰਮੀ ਬਹੁਤ ਜ਼ਿਆਦਾ ਹੈ।
ਗਰਮੀ ਤੇ ਹੈਗੀ, ਮੈਨੂੰ ਵੀ ਗਰਮੀ ਲੱਗਦੀ ਆ। ਹਾਂ, ਤੇ ਮੈਨੂੰ ਇਹ ਹੁੰਦਾ ਵੀ ਚੱਲ ਜਿਹੜੀ ਵੀ ਚੀਜ਼ ਬਣਾਉਣੀ ਆ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਾਂ।
ਨਹੀਂ ਕਹਿ ਰਿਹਾ ਮੈਨੂੰ ਗਰਮੀ ਲੱਗਦੀ ਹੈ ਤੇ ਜੀਵਨ ਨੂੰ ਨਹੀਂ ਲੱਗਦੀ।
ਬੱਚੇ ਆ ਨਾ, ਹਾਂ, ਮਾਂ ਪਿਓ ਦੇ ਸਿਰ ਤੇ ਤੇ ਬੱਚਿਆਂ ਨੇ ਐਸ਼ਾਂ ਕਰਨੀਆਂ ਹੁੰਦੀਆਂ, ਕਿਉਂ ਵੀ।
ਹਾਂ ਚਲੋ ਕੋਈ ਗੱਲ ਨੀ। ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਹੈ।
ਹਾਂ,
ਨਹੀਂ, ਵੈਸੇ ਪਕੌੜੇ ਤੇ ਮੈਂ ਵੀ ਬਣਾ ਲੈਂਦਾ ਵਾਂ।
ਨਹੀਂ ਪਕੌੜੇ ਤੇ ਉਹਦੇ ਵੀ ਬਣਾ ਲੈਂਦਾ, ਸਾਇਰਸ ਵੀ ਬਣਾ ਲੈਂਦਾ ਵਾ।
ਨਹੀਂ, ਕੰਮ ਹਰ ਇੱਕ ਆਉਂਦਾ।
ਹਾਂਜੀ ਹਾਂਜੀ, ਇਹ ਨਹੀਂ ਗੱਲ, ਕੰਮ ਜਿਹੜਾ ਵਾ ਮੈਂ ਬੱਚਿਆਂ ਨੂੰ ਵੀ ਸਾਰਾ ਸਿਖਾਇਆ ਵਾ, ਮਨਜਿੰਦਰ ਹੁਣਾਂ ਨੂੰ ਵੀ ਸਾਰਾ ਕੰਮ ਆਉਂਦਾ ਵਾ, ਸਾਇਰਸ ਨੂੰ ਵੀ ਆਉਂਦਾ, ਉਹਦੇ ਨੂੰ ਵੀ ਆਉਂਦਾ, ਕਿਉਂਕਿ
ਕਿਉਂਕਿ ਆਪਾਂ ਜਿੱਥੇ ਵੀ ਚੱਲੀਏ ਬਾਅਦ ਚ ਉੱਥੇ ਸਰਵਾਈਵ ਕਰਨਾ ਸੌਖਾ ਹੁੰਦਾ।
ਸਾਨੂੰ
ਹਾਂ, ਤੇ ਨਾਲੇ
ਬਾਕੀ ਨਾਲੇ ਇੱਕ ਗੱਲ ਆ ਵੀ ਸਾਨੂੰ ਜੇ ਬਾਹਰ ਵਾਧਾ ਘਾਟਾ ਕਿਤੇ ਹੋਵੇ ਜਾਏ ਤੇ ਸਾਨੂੰ ਫਿਰ ਮਗਰ ਦਾ ਨਾ ਫਿਕਰ ਨਹੀਂ ਰਹਿੰਦਾ ਵੀ ਬੱਚਿਆਂ ਨੂੰ ਕੀ ਰੋਟੀ ਬਣੀ
ਹਾਂ,
ਨਹੀਂ, ਸਾਨੂੰ ਫਿਰ ਇਹ ਨਹੀਂ ਹੁੰਦਾ ਜੇ ਤੁਹਾਨੂੰ ਟਾਈਮ ਲੱਗ ਜੇ ਕਿ ਹਾਂ ਵੀ ਮੰਮਾ ਆਊਗੀ ਰੋਟੀ ਬਣਾਊਗੀ ਫੇਰ ਹੀ ਖਾਣੀ ਹੈ।
ਜਾਂ ਕੀ ਗੱਲ
ਨਹੀਂ ਬੱਚੇ ਆਪਣੇ ਆਪ
ਪਿੱਛੋਂ ਜੋ ਜੀ ਕਰੇ ਖਾ ਲਈਦਾ।
ਸਭ ਕੁਝ ਬਣਾ ਕੇ ਖਾ ਲੈਂਦੇ ਆ
ਹਾਂ ਪਕੌੜੇ ਵੀ ਕੱਢ ਲੈਂਦੇ, ਮੈਗੀ ਵੀ ਤਿਆਰ ਕਰ ਲੈਂਦੇ ਆ, ਮਤਲਬ ਸਭ ਕੁਝ ਬਣਾ ਲੈਂਦੇ, ਖਾ ਲੈਂਦੇ ਆ।
ਸਾਰਾ ਕੁਝ।
ਤੇ ਚਲੋ ਫਿਰ ਮੈਂ ਲੈ ਕੇ ਆਉਣੀ ਅੰਦਰ।
ਚਲੋ ਵਧੀਆ ਗੱਲ ਵਾ,
ਹਾਂ
ਹਾਂਜੀ।
ਕਰਨਾ ਚਾਹੀਦਾ ਵਾ, ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਠੀਕ ਨੀ?
ਹਾਂਜੀ ਹਾਂਜੀ,
ਹੁਣ ਨਾ ਮੰਮੀ ਲੈ ਕੇ ਆਓ ਛੇਤੀ ਅੰਦਰ ਤੇ ਮੈਂ ਚੱਲਾਂ ਜੇ ਫਿਰ ਅੰਦਰ।
ਤੁਸੀਂ ਚੱਲੋ ਤੇ ਮੈਂ ਤਿਆਰ ਕਰਕੇ ਤੇ ਹੁਣੇ ਲੈ ਕੇ ਆਈ।
ਲਓ ਜੀ, ਪਕੌੜੇ ਬਣ ਗਏ ਕਪੂਰ ਤੇ ਚਾਹ ਵੀ ਸਾਡੀ ਰਿੱਝ ਗਈ ਆ।
ਤੇ ਸਾਇਰਸ ਇਦਾਂ ਕਰੋ ਵੀ ਹਾਂ, ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦੀ ਲੁੱਕ ਪਕੌੜਿਆਂ ਦੀ ਤੇ ਕਿੱਦਾਂ ਵਧੀਆ ਬਣੇ ਆ, ਹਨਾ।
ਵੇਖੋ ਭਲਾ ਕਲਰ ਕੁਲਰ ਚੰਗਾ ਆ ਵਾ। ਹੂੰ ਹਾਂ
ਤੇ ਤੁਸੀਂ ਵੀ ਆਪਣੇ ਘਰ ਜਰੂਰ ਟਰਾਈ ਕਰਿਓ, ਜਰੂਰ ਬੱਚਿਆਂ ਨੂੰ ਬਣਾ ਕੇ ਦਿਓ। ਤੇ ਛੁੱਟੀਆਂ ਚੱਲਣ ਡੀਆਂ ਵਾ ਤੇ ਬੱਚੇ ਵੀ ਵਿਚਾਰੇ ਫ੍ਰੀ ਘਰੇ ਹੀ ਆ, ਤੇ ਕੁਛ ਨਾ ਕੁਛ ਤੇ ਬੱਚਿਆਂ ਦਾ ਖਾਣ ਨੂੰ ਦਿਲ ਕਰਦਾ ਰਹਿੰਦਾ।
ਹਾਂ,
ਕਿਉਂ ਸਾਇਰਸ?
ਦਿਲ ਕਰਦਾ ਰਹਿੰਦਾ, ਸਹੀ ਗੱਲ ਆ। ਕਰਦਾ ਮਰ ਚਾਹ
ਹਾਂ, ਚਾਹ ਬੰਦ ਕਰ ਦੋ ਤੇ ਆਹ ਲਓ ਤੁਸੀਂ ਪਲੇਟਸ, ਤੇ ਚਲੋ
ਚਲੋ ਆ ਜਾਓ ਅੰਦਰ।
ਤੇ ਚਲੋ ਆ ਜਾਓ, ਨਾਲ ਨਾਲ ਹੀ ਤੁਹਾਨੂੰ ਖੜਦੇ ਅੰਦਰ।
ਰੂਮ ਵਿੱਚ ਚਲੋ ਤੇ ਮੈਂ ਲੈ ਕੇ ਆਉਣੀ ਹੋਰ।
ਲਓ ਬਈ ਫੜੋ ਪਕੌੜੇ।
ਲੈ ਬਈ, ਲੈ ਵੀ ਗੋਪੇ ਸ਼ਾਹ ਆ ਸੌ ਸਾਲ ਲੈ ਆਪਣੇ ਪਈ ਵੇਖਾਂ ਖਾ ਕੋਈ ਨਹੀਂ ਫੜ
ਸੌਸ ਲਿਆਵਾਂ ਨਾਲ? ਲਓ ਜੀ, ਆਪਣੀ ਕੈਚਅਪ ਵੀ ਆ ਗਈ ਜੀ।
ਰੱਖ ਲਾ ਕੇ ਹਲੋ।
ਤੇ ਕਰੋ ਟਰਾਈ ਸਾਰੇ ਜਾਣੇ। ਤੇ ਆਹ ਲਓ ਹੋਰ ਪਕੌੜੇ, ਠੀਕ ਆ।
ਕੋਈ ਨਹੀਂ, ਆ ਜਾਓ।
ਬਹਿ ਜਾਓ ਤੁਸੀਂ ਵੀ ਲਾਗੇ।
ਤੇ ਖਾ ਕੇ ਤੇ ਮੈਨੂੰ ਦੱਸੋ।
ਤੁਹਾਡਾ ਕਿੰਨਾ ਟਾਈਮ ਆ?
ਮੈਂ ਚਾਹ ਲੈ ਆਵਾਂ?
ਲਿਆਓ ਲਿਆਓ, ਫੜੋ ਬਾਈ।
ਆਹੋ, ਖਾਓ ਤੁਸੀਂ, ਖਾਓ ਸਾਰੇ ਜਾਣੇ, ਮੈਨੂੰ ਦੱਸੋ ਖਾ ਕੇ ਵੀ ਟੇਸਟ ਕਿੱਦਾਂ ਦਾ ਵਾ।
ਕੋਈ ਵੀ ਇਹ ਅਜੇ ਤੇ ਖਾਦੇ ਨਹੀਂ, ਖਾ ਕੇ ਤੇ ਫੇਰ ਪਤਾ ਲੱਗਣਾ। ਸੱਸ ਪਾਉਣਾ ਬਸ ਕਰੋ, ਬਹੁਤ ਬਹੁਤ। ਲੈ ਵੀ ਗੋਪੇ ਸ਼ਾਹ, ਵੇਖ ਆਪਣੀ ਆਂਟੀ ਦਾ ਹੱਥਾਂ ਦਾ ਜਾਦੂ ਅੱਜ ਖਾ ਕੇ ਤੇ।
ਹਾਂਜੀ।
ਲੈ ਵੀ ਗੋਪੇ ਸ਼ਾਹ, ਹੂੰ ਬਣ ਗਿਆ ਕੰਮ ਵਧੀਆ ਕਿ ਨਹੀਂ?
ਗੱਲਬਾਤ ਬਣ ਗਈ।
ਹੂੰ
ਪੈਰਸ ਦੱਸ।
ਪਕੌੜੇ ਬਣੇ ਜੇ ਇੱਕ ਨੰਬਰ।
ਦੱਸਣ ਦੀ ਲੋੜ ਹੀ ਨਹੀਂ ਹੈਗੀ, ਸਵਾਦ ਹੀ ਬਹੁਤ ਹੁੰਦੇ ਆ, ਦੱਸਣ ਦੀ ਲੋੜ ਹੀ ਨਹੀਂ।
ਹੈਂ, ਸਹੀ ਗੱਲ ਆ। ਤੇ ਵਾਕਿਆ ਹੀ ਥੋੜੀ ਜਰਾ ਆ ਮਿਲਾਉਣ ਵਾਲਿਆਂ ਦੀ ਮਿਹਨਤ ਹੈਗੀ ਆ, ਤੇ ਬਾਕੀ ਪਿਆਜ਼ ਤੇ ਘਰ 'ਚ ਹੁੰਦਾ ਹੀ ਆ, ਤੇ ਆਲੂ ਵੀ ਘਰੇ ਹੁੰਦੇ ਹੀ ਆ ਤਕਰੀਬਨ, ਹਨਾ।
ਹੂੰ।
ਤੇ ਇਹ ਆ ਵੀ ਕਿਤੇ ਕਰਕੇ ਭਾਵੇਂ ਥੋੜੇ ਕੱਢਿਓ ਤੇ ਕੱਢ ਕੇ ਜ਼ਰੂਰ ਖਾ ਕੇ ਵੇਖਿਓ ਤੇ ਫੇਰ ਸਾਨੂੰ ਦੱਸਿਓ ਵੀ ਵਾਕਿਆ ਵੀ ਕੀ ਚੀਜ਼ ਬਣਦੀ ਆ।
ਸਹੀ ਗੱਲ ਆ।
ਇਹ ਆ ਵੀ ਨਾ ਚੰਗੀ ਤਰ੍ਹਾਂ ਜਰਾ ਉਹਨਾਂ ਨੂੰ ਕਰ ਲਿਓ, ਇਹ ਨਾ ਵੀ ਖੜੇ ਖੜੇ ਰਹਿਣ ਤੇ ਫੇਰ ਮੁੱਲ ਨਹੀਂ ਕੋਈ ਉਹਨਾਂ ਦਾ।
ਹੂੰ।
ਐ ਵਧੀਆ ਤਰੀਕੇ ਨਾਲ ਉਹਨੂੰ ਭੰਨ ਭੁੰਨ ਕੇ ਵਧੀਆ ਤਰੀਕੇ ਨਾਲ ਕਰਕੇ ਜਾਂ ਫੇਰ ਉਹਨੂੰ, ਹਾਂ ਉਹੀ ਕਹਿੰਦਾ, ਵੇਸਣ ਵੂਸਣ ਪਾ ਕੇ ਜਰਾ ਤੁਹਾਨੂੰ
ਥੋੜੀ ਰੀਝਾਂ ਲਾ ਕੇ ਬਣਾਉਣਗੇ ਤੇ ਫੇਰ।
ਤੇ ਭਾਵੇਂ ਟਾਈਮ ਮਾਸਾ ਵੱਧ ਹੀ ਲੱਗ ਜੇ।
ਜੀਵਨ ਹੋਣਾ ਕਿਹਾ ਵਾ। ਆਹੋ, ਨਹੀਂ ਕੋਈ ਗੱਲ, ਟਾਈਮ ਵੀ ਤਾਂ ਕੋਈ ਗੱਲ ਨਹੀਂ।
ਬਾਕੀ ਭਾਵੇਂ ਬਾਕੀ ਭਾਵੇਂ ਸਾਡੇ ਕੋਲ ਜਦੋਂ ਮਰਜ਼ੀ ਆ ਜਿਓ।
ਸਹੀ ਗੱਲ ਜੀ। ਇਹ ਆ ਵੀ ਖਾ ਕੇ ਪਤਾ ਲੱਗ ਜਾਏ ਕਿ ਵਾਕਿਆ ਪਕੌੜੇ ਹੈਗੇ ਆ।
ਹੂੰ।
ਤੇ ਚਲੋ ਕੋਈ ਨਹੀਂ, ਬਾਕੀ ਆ ਜਾਂਦੇ ਜੀਵਨ ਹੋਣੀ ਫਿਰ ਤੁਹਾਨੂੰ ਦੱਸਦੇ ਆ।
ਲਓ ਜੀ, ਗਰਮ ਗਰਮ ਚਾਹ।
ਲੈ ਬਈ,
ਹਾਂ।
ਤੇ ਹੁਣ ਮੈਨੂੰ ਦੱਸੋ ਗੋਪੀ, ਕਿੱਦਾਂ ਦੇ ਲੱਗੇ ਪਕੌੜੇ?
ਬਹੁਤ ਸਵਾਦ ਹੈ, ਬਹੁਤ ਜ਼ਿਆਦਾ।
ਸਵਾਦ ਵਾ?
ਗੋਪੀ ਨੇ ਤੇ ਲੋੜ ਤੋਂ ਵੱਧ ਸਿਫਤ ਕਰਤੀ ਇਹਦੀ।
ਚਲੋ ਵਧੀਆ ਫਿਰ ਤੇ। ਅੱਛਾ,
ਨਹੀਂ, ਬਹੁਤ ਜ਼ਿਆਦਾ।
ਨਹੀਂ, ਵਾਕਿਆ ਸਹੀ ਗੱਲ ਆ। ਹੈ
ਨਹੀਂ ਵਾਕਿਆ ਹੀ ਸਵਾਦ ਵਾ ਕਿ ਜਾਂ ਓਦਾਂ ਹੀ ਸਿਫਤ ਕਰਨ ਡਿਆ ਮੇਰੀ?
ਨਹੀਂ ਨਹੀਂ, ਬਹੁਤ ਬਹੁਤ ਜ਼ਿਆਦਾ।
ਨਾ ਨਾ,
ਹੈ?
ਨਹੀਂ ਨਹੀਂ ਨਹੀਂ, ਬਹੁਤ ਸਵਾਦ ਜੀ।
ਹਾਂ,
ਪੂਰੀ ਗੱਲਬਾਤ ਵਾ ਪਕੌੜਿਆਂ 'ਚ।
ਅੱਛਾ ਅੱਛਾ। ਤੇ ਸਾਰਿਆਂ ਨੂੰ ਆਏ ਜੇ ਬੜੇ ਪਸੰਦ ਪਕੌੜੇ, ਤੇ ਜੇ ਕਿਸੇ ਭੈਣ ਭਰਾ ਨੇ ਖਾਣੇ ਆ ਤੇ ਤੁਸੀਂ ਸਿੱਧਵੀਂ ਸਾਡੇ ਪਿੰਡ ਆ ਸਕਦੇ ਜੇ।
ਮੰਨਣਾ ਪਊਗਾ। ਬਿਲਕੁਲ ਬਿਲਕੁਲ।
ਹਾਂਜੀ, ਤੇ ਜਿੱਦਾਂ ਮੈਂ ਦੱਸਿਆ ਵਾ ਉਦਾਂ ਤੁਸੀਂ ਆਪਣੇ ਘਰ ਟਰਾਈ ਕਰੋ। ਤੇ ਮੇਰੇ ਮੇਰੀਆਂ ਜਿਹੜੀਆਂ ਭੈਣਾਂ ਵਾ ਮੇਰੇ ਤੋਂ ਵੱਧ ਵਧੀਆ ਬਣਾਉਂਦੀਆਂ ਹੋਣਗੀਆਂ ਆਪਣੇ ਘਰਾਂ ਦੇ ਵਿੱਚ, ਪਰ ਮੇਰੀ ਵੀ ਇੱਕ ਨਿੱਕੀ ਜਿਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਜੋ ਵੀ ਬਣਾਵਾਂ ਮੈਂ ਆਪਣੀਆਂ ਭੈਣਾਂ ਨਾਲ ਜ਼ਰੂਰ ਸ਼ੇਅਰ ਕਰਾਂ ਕਿ ਤੁਸੀਂ ਵੀ ਬਣਾਓ ਤੇ ਬੱਚਿਆਂ ਨੂੰ ਖਵਾਓ ਪਕੌੜੇ।
ਲੈ ਮੈਂ ਜੀਵਨ ਨੂੰ ਪਤਾ। ਹਾਂ
ਤੇ
ਬਾਕੀ ਨਾ ਕਮੈਂਟ ਜ਼ਰੂਰ ਕਰਿਆ ਕਰੋ ਇੱਕ ਵਾਰੀ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਹੋਰ ਕਿ ਆਪਾਂ ਕੁਛ ਨਵਾਂ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਇੱਕ ਅੱਧੇ ਦਿਨ ਦੇ ਵਿੱਚ,
ਹਾਂ,
ਹੂੰ।
ਤੇ ਫਿਰ ਤੁਹਾਨੂੰ ਦੱਸਾਂਗੇ ਸਾਰਾ ਕੁਛ।
ਚਲੋ ਜੀ,
ਤੇ
ਇੱਕ ਗੱਲ ਹੈਗੀ ਜੀਵਨ,
ਸਤਿ ਸ਼੍ਰੀ
ਹਾਂ
ਮੈਂ ਵੀ ਆਲੂ ਵੀ ਘਰ ਹੁੰਦੇ ਹਰ ਘਰ ਦੇ ਵਿੱਚ, ਤੇ ਪਿਆਜ਼ ਵੀ ਹੁੰਦੇ ਆ।
ਹਾਂ, ਇਹ ਤੇ ਮਤਲਬ ਘਰੇ ਚੀਜ਼ਾਂ ਜਿਹੜੀਆਂ ਵਾ ਇਹ ਤੇ ਮਿੰਟ ਵਿੱਚ, ਬਹੁਤਾ ਟਾਈਮ ਨਹੀਂ ਲੱਗਦਾ।
ਮਿੰਟ ਉਸੇ ਵੇਲੇ ਹੀ ਜਾਂ- ਕੋਈ ਗੱਲ ਨਹੀਂ ਬਹੁਤੀ ਵੱਡੀ ਤੇ।
ਹਾਂ, ਇੱਕ ਵਜੇ ਮੈਨੂੰ ਸਾਇਰਸ ਕਿਹਾ ਸੀ ਨਾ ਤੁਸੀਂ, ਤੇ ਇੱਕ ਚੁਤਾਲੀ ਹੋਏ ਆ ਤੇ ਪਕੌੜੇ ਰੈਡੀ ਹੋ ਕੇ ਤੁਹਾਡੇ ਅੱਗੇ ਆ ਗਏ ਆ।
ਹਾਂ ਹੂੰ।
ਚਾਹ ਵੀ ਨਾਲ ਹੀ ਆ ਗਈ।
ਚਾਹ ਵੀ ਆ ਗਈ ਆ ਗਰਮ ਗਰਮ, ਤੇ ਪਕੌੜੇ ਖਾਓ ਤੇ ਗਰਮ ਗਰਮ ਪੀਓ ਚਾਹ ਤੇ ਨਜ਼ਾਰੇ ਲਓ ਮੇਰੇ ਭੈਣ ਭਰਾ ਸਾਰੇ। ਹੈਂ,
ਇਹ ਆ ਵੀ ਬਣਦੇ ਬਹੁਤ ਸਵਾਦ ਜੇ,
ਹਾਂਜੀ
ਹੂੰ।
ਤੇ ਵਾਕਿਆ ਹੀ ਮੰਨਣਾ ਪਊਗਾ।
ਤੇ ਬਾਕੀ ਇਹ ਆ ਵੀ ਇਹ ਤੋਂ ਜਿਹੜਾ ਅਗਲਾ ਵਲੋਗ ਆਊਗਾ ਨਾ, ਉਹ ਥੋੜਾ ਜਿਹਾ ਇੰਟਰਸਟਿੰਗ ਲਿਆਵਾਂਗੇ ਹੋਰ।
ਕਿਉਂ ਜੀਵਨ? ਹੂੰ। ਹਾਂਜੀ ਹਾਂਜੀ
ਉਹ ਥੋੜਾ ਬਹੁਤਾ ਗੱਲਾਂ ਬਾਤਾਂ ਹੋਣਗੀਆਂ ਉਹ 'ਚ ਵਧੀਆ,
ਹਾਂਜੀ ਹਾਂਜੀ।
ਹਾਂਜੀ, ਤੁਹਾਡੇ ਤੇ ਤੁਹਾਡੇ ਤੇ ਹੀ ਹੋਊਗਾ ਉਹ ਵਲੋਗ
ਤੁਹਾਨੂੰ ਵੇਖਣ ਦਾ ਮਜ਼ਾ ਆਊਗਾ।
ਹੂੰ ਹੂੰ ਹੂੰ।
ਸਾਡਾ, ਅਗਲਾ ਵਲੋਗ ਸਾਡਾ ਤੁਹਾਡੇ ਤੇ ਰਿਲੇਟਡ ਆ।
ਉਹ ਤੁਹਾਡੇ ਰਿਲੇਟਡ ਹੀ ਆ ਸਾਰਾ, ਸਾਡੇ ਦਾ ਉਹ 'ਚ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਤੁਹਾਡੇ ਵਾਸਤੇ ਆ ਸਾਰਾ।
ਉਹ ਸਾਰਾ ਤੁਹਾਡੇ ਲਈ ਆ।
ਤੇ ਚਲੋ ਠੀਕ ਆ ਫਿਰ, ਹੈਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਲਕੁਲ ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।